ਰਾਜਵੀਰ ਜਵੰਦੇ ਦੀ ਮੌਤ ਦੇ ਪਿੱਛੇ ਲੁਕਿਆ ਸੀ ਇੱਕ ਵੱਡਾ ਸੱਚ। ਕੀ ਪਤਾ ਸੀ ਪੂਰੇ ਇੱਕ ਮਹੀਨੇ ਬਾਅਦ ਮੁੜ ਆਵੇਗਾ ਰਾਜਵੀਰ ਜਵੰਦਾ। ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਆਇਆ ਆਪਣੇ ਘਰ। ਰਾਜਵੀਰ ਜਵੰਦੇ ਪਤਨੀ ਤੇ ਭੈਣ ਦੇ ਘਰ ਮੁੜ ਆਈਆਂ ਖੁਸ਼ੀਆਂ। ਬੱਚੇ ਦੀਆਂ ਖੁਸ਼ੀਆਂ ਦਾ ਟਿਕਾਣਾ ਨਹੀਂ ਰਿਹਾ। ਰਾਜਵੀਰ ਨੂੰ ਜਿਉਂਦਾ ਦੇਖ ਜੱਫੀ ਪਾ ਲਈ ਘੁੱਟ ਕੇ। ਸੋ ਦੋਸਤੋ, ਕੀ ਹੈ ਪੂਰੀ ਗੱਲਬਾਤ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਅਜਿਹੀ ਭਾਵੁਕ ਖਬਰ ਜੋ ਨਾ ਸਿਰਫ ਤੁਹਾਡੇ ਦਿਲ ਨੂੰ ਛੂਹ ਜਾਵੇਗੀ ਤੇ ਤੁਹਾਨੂੰ ਰੱਬ ਦੀ ਕਰਾਮਾਤ ਬਾਰੇ ਵੀ ਸੋਚਣ ਤੇ ਮਜਬੂਰ ਕਰ ਦੇਵੇਗੀ। ਇਹ ਖਬਰ ਜੁੜੀ ਹੈ ਉਸ ਪੰਜਾਬੀ ਮਹਾਨ ਗਾਇਕ ਦੇ ਨਾਲ ਜਿਸ ਨੇ ਆਪਣੇ ਛੋਟੇ ਜਿਹੇ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਲੱਖਾਂ ਦਿਲਾਂ ਨੂੰ ਅਪਣਾਇਆ, ਮਿੱਠੇ ਗੀਤਾਂ ਦੇ ਨਾਲ ਕੀਲਿਆ। ਰਾਜਵੀਰ ਜਵੰਦੇ ਦੇ ਗੀਤਾਂ ਦੇ ਵਿੱਚ ਪਿਆਰ, ਵਿਛੋੜਾ ਅਤੇ ਪੰਜਾਬੀ ਮਿੱਟੀ ਦੀ ਖੁਸ਼ਬੂ ਸੀ ਜਿਹੜੀ ਅੱਜ ਵੀ ਸਾਡੇ ਕੰਨਾਂ ਦੇ ਵਿੱਚ ਗੂੰਜਦੀ ਹੈ। ਦੋਸਤੋ, ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੀ ਹੈ, ਰਾਜਵੀਰ ਜਵੰਦੇ ਦੇ ਜਾਣ ਤੋਂ ਬਾਅਦ ਪੂਰੇ ਹੀ ਪੰਜਾਬ ਦੇ ਵਿੱਚ ਇੱਕ ਸੋਗ ਛਾ ਗਿਆ ਸੀ। ਉਹਨਾਂ ਦੇ ਐਕਸੀਡੈਂਟ ਦੇ ਨਾਲ ਹੋਏ ਮੌਤ ਨੇ ਨਾ ਸਿਰਫ ਉਹਨਾਂ ਦੇ ਪਰਿਵਾਰ ਨੂੰ ਹੀ ਨਹੀਂ ਸਗੋਂ ਪੂਰੇ ਪੰਜਾਬ ਨੂੰ ਰੋਣ ਲਾ ਦਿੱਤਾ ਸੀ। ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ ਜਿਹੜੀ ਰੱਬ ਦੀ ਕਰਾਮਾਤ ਨੂੰ ਯਾਦ ਕਰਵਾਉਂਦੀ ਹੈ ਤੇ ਹਰ ਇੱਕ ਦੇ ਦਿਲ ਨੂੰ ਝੰਜੋੜ ਕੇ ਰੱਖ ਦੇਵੇਗੀ। ਪਤਾ ਲੱਗਿਆ ਕਿ ਕਪੂਰਥਲਾ ਦਾ ਇੱਕ ਨੌਜਵਾਨ ਜਿਸ ਦੀ ਆਵਾਜ਼, ਚਾਲ ਢਾਲ ਤੇ ਗਾਉਣ ਦਾ ਅੰਦਾਜ਼ ਤੇ ਚਿਹਰੇ ਦੀ ਚਮਕ ਬਿਲਕੁਲ ਰਾਜਵੀਰ ਜਵੰਦੇ ਵਰਗੀ ਹੈ। ਇਹਨਾਂ ਨੂੰ ਦੇਖ ਕੇ ਇਦਾਂ ਹੀ ਲੱਗਦਾ ਹੈ ਕਿ ਜਿਵੇਂ ਰੱਬ ਨੇ ਉਹਨਾਂ ਨੂੰ ਉਦਾਂ ਹੀ ਖਾਸ ਢੰਗ ਦੇ ਨਾਲ, ਅੰਦਾਜ਼ ਦੇ ਨਾਲ ਰਾਜਵੀਰ ਜਵੰਦੇ ਨੂੰ ਵਾਪਸ ਭੇਜ ਦਿੱਤਾ ਹੋਵੇ। ਨਿਸ਼ਾਨਵੀਰ ਰਾਜ ਦੀ ਰਾਜਵੀਰ ਜਵੰਦੇ ਦਾ ਬਹੁਤ ਵੱਡਾ ਫੈਨ ਹੈ ਅਤੇ ਹਰ ਇੱਕ ਰਾਜਵੀਰ ਜਵੰਦੇ ਦੇ ਗੀਤ ਨੂੰ ਉਹ ਗਾਉਂਦਾ ਹੀ ਰਹਿੰਦਾ ਹੈ। ਹਾਲਾਂ ਵਿੱਚ ਉਹਨਾਂ ਦੇ ਜੱਦੀ ਪਿੰਡ ਪਹੁੰਚਿਆ, ਉਸ ਦਾ ਮਕਸਦ ਸੀ ਰਾਜਵੀਰ ਜਵੰਦੇ ਦੀ ਮਾਤਾ ਨੂੰ ਮਿਲਣਾ ਅਤੇ ਦੁੱਖ ਸਾਂਝਾ ਕਰਨਾ। ਰਾਜਵੀਰ ਜਵੰਦੇ ਦੇ ਗੀਤਾਂ ਨੂੰ ਸੁਣਾਉਂਦਾ, ਯਾਦ ਕਰਦਾ ਹੋਇਆ ਤੇ ਇੱਕ ਫੈਨਸ ਵਜੋਂ ਉਹਨਾਂ ਨੂੰ ਹੌਸਲਾ ਦੇਣਾ ਚਾਹੁੰਦਾ ਸੀ। ਪਰ ਜਿਵੇਂ ਹੀ ਜਵੰਦੇ ਦੀ ਮਾਤਾ ਨੇ ਉਸ ਨੂੰ ਦੇਖਿਆ, ਉਹ ਉੱਥੇ ਹੀ ਖੜ ਗਈ। ਅੱਖਾਂ ਦੇ ਵਿੱਚ ਹੰਝੂ ਆਏ ਤੇ ਉਹ ਜ਼ੋਰ-ਜ਼ੋਰ ਦੇ ਨਾਲ ਚੀਕਣ ਲੱਗ ਪਈ, ਭਾਵੁਕ ਹੋ ਗਈ। ਕੁਝ ਪਲ ਦੇ ਲਈ ਮਾਂ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਇਹ ਉਸ ਦਾ ਪੁੱਤ ਨਹੀਂ ਹੈ। ਉਹਨਾਂ ਨੇ ਉਸ ਨੂੰ ਹੱਥ ਲਾ ਕੇ ਛੂਹਣਾ ਚਾਹਿਆ। ਉਹਨਾਂ ਦੀ ਅੱਖਾਂ ਦੇ ਅੱਗੇ ਉਹਨਾਂ ਨੂੰ ਏਦਾਂ ਲੱਗ ਰਿਹਾ ਸੀ ਜਿਵੇਂ ਕੋਈ ਬਹੁਤ ਵੱਡਾ ਚਮਤਕਾਰ ਹੋ ਗਿਆ ਹੋਵੇ। ਉਸੇ ਵੇਲੇ ਘਰ ਦਾ ਮਾਹੌਲ ਇੰਨਾ ਭਾਵੁਕ ਹੋ ਗਿਆ ਕਿ ਉੱਥੇ ਮੌਜੂਦ ਹਰ ਇੱਕ ਵਿਅਕਤੀ, ਰਿਸ਼ਤੇਦਾਰ, ਗਵਾਂਢੀ ਅਤੇ ਫੈਨ ਭੁੱਬਾਂ ਮਾਰ-ਮਾਰ ਰੋਣ ਲੱਗ ਪਏ। ਇਸ ਦ੍ਰਿਸ਼ ਨੇ ਸਾਰਿਆਂ ਨੂੰ ਯਾਦ ਕਰਵਾ ਦਿੱਤਾ ਕਿ ਰੱਬ ਕਦੇ ਵੀ ਆਪਣੇ ਬੰਦਿਆਂ ਨੂੰ ਇਕੱਲਾ ਨਹੀਂ ਛੱਡਦਾ। ਰਾਜਵੀਰ ਜਵੰਦੇ ਦੇ ਦੋਨੇ ਬੱਚੇ ਨਿਸ਼ਾਨਦੀਪ ਨਾਲ ਭੱਜ ਕੇ ਚਿਮੜ ਗਏ। ਉਹਨਾਂ ਨੂੰ ਲੱਗਿਆ ਕਿ ਜਿਵੇਂ ਉਹਨਾਂ ਦਾ ਪਿਤਾ ਵਾਪਸ ਆ ਗਿਆ ਹੋਵੇ। ਬੱਚੇ ਦੀਆਂ ਅੱਖਾਂ ਦੇ ਵਿੱਚ ਹੰਝੂ ਰੁਕ ਨਹੀਂ ਰਹੇ ਸਨ ਅਤੇ ਉਹ ਬਾਰ-ਬਾਰ ਕਹਿ ਰਹੇ ਸਨ ਕਿ ਪਿਤਾ ਜੀ, ਤੁਸੀਂ ਵਾਪਸ ਆ ਗਏ। ਨਿਸ਼ਾਨਦੀਪ ਵੀ ਆਪਣੇ ਜਜ਼ਬਾਤਾਂ ਅੱਗੇ ਕਾਬੂ ਨਾ ਰੱਖ ਸਕਿਆ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਵੀ ਆ ਗਏ ਅਤੇ ਉਹ ਵੀ ਬੱਚਿਆਂ ਦੇ ਨਾਲ ਗਲ ਲੱਗ ਕੇ ਭੁੱਬਾਂ ਮਾਰ-ਮਾਰ ਰੋਇਆ। ਇਹ ਪਲ ਦੇਖ ਕੇ ਤਾਂ ਕਿਸੇ ਦੇ ਵੀ ਅੱਖਾਂ ਦੇ ਵਿੱਚ ਹੰਝੂ ਨਾ ਰੁਕਣ।
ਜਦੋਂ ਉਸ ਨੌਜਵਾਨ ਨੂੰ ਇਹ ਲੱਗਿਆ ਕਿ ਉਸ ਨੂੰ ਦੇਖ ਕੇ ਉਹਨਾਂ ਦੇ ਪਰਿਵਾਰ ਦੇ ਜ਼ਖਮ ਤਾਜ਼ਾ ਹੋ ਗਏ ਹਨ, ਤਾਂ ਉਸ ਨੇ ਮਾਤਾ ਜੀ ਦੇ ਕੋਲ ਹੱਥ ਜੋੜ ਕੇ ਮਾਫੀ ਮੰਗੀ। ਉਸ ਨੇ ਕਿਹਾ, ਮੈਨੂੰ ਮਾਫ ਕਰ ਦਿਓ ਮਾਤਾ ਜੀ, ਮੇਰਾ ਇਰਾਦਾ ਕਿਸੇ ਦਾ ਦਿਲ ਦੁਖਾਉਣਾ ਨਹੀਂ ਸੀ। ਮੈਂ ਸਿਰਫ ਆਪਣੇ ਪਿਆਰੇ ਰਾਜਵੀਰ ਜਵੰਦਾ ਦੇ ਫੈਨ ਦੇ ਵਜੋਂ ਤੁਹਾਡੇ ਨਾਲ ਦੁੱਖ ਸਾਂਝਾ ਕਰਨ ਆਇਆ ਸੀ, ਤੁਹਾਨੂੰ ਹੌਸਲਾ ਦੇਣ ਆਇਆ ਸੀ। ਉਹਨਾਂ ਦੇ ਆ ਗੀਤਾਂ ਨੇ ਮੇਰੇ ਜੀਵਨ ਨੂੰ ਬਦਲ ਦਿੱਤਾ ਹੈ। ਇਹ ਗੱਲ ਸੁਣ ਕੇ ਮਾਤਾ ਜੀ ਨੇ ਵੀ ਉਸ ਨੂੰ ਗਲੇ ਲਗਾ ਲਿਆ ਤੇ ਆਪਣੇ ਹੰਝੂ ਪੋਚਦੇ ਹੋਏ ਕਿਹਾ ਕਿ ਪੁੱਤਰ, ਤੇਰਾ ਕਸੂਰ ਨਹੀਂ, ਤੂੰ ਵੀ ਸਾਡੇ ਰਾਜਵੀਰ ਜਵੰਦੇ ਵਰਗਾ ਹੀ ਲੱਗਦਾ ਹੈ। ਰੱਬ ਨੇ ਤੈਨੂੰ ਭੇਜ ਕੇ ਸਾਨੂੰ ਇੱਕ ਨਵਾਂ ਸਹਾਰਾ ਦਿੱਤਾ ਹੈ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਕਿਸੇ ਕਲਾਕਾਰ ਦਾ ਹਮਸ਼ਕਲ ਸਾਹਮਣੇ ਆਇਆ ਹੋਵੇ। ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਵੀ ਕਈ ਸੇਮ ਸ਼ਕਲਾਂ ਵਾਲੇ ਨੌਜਵਾਨ ਸਾਹਮਣੇ ਆਏ ਸਨ ਤੇ ਉਦੋਂ ਹੀ ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਨੂੰ ਮਿਲਣ ਪਹੁੰਚੇ ਤੇ ਉਹਨਾਂ ਨੂੰ ਹੌਸਲਾ ਦਿੱਤਾ। ਉਹਨਾਂ ਦੀਆਂ ਵੀਡੀਓਆਂ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈਆਂ ਸੀ ਅਤੇ ਲੋਕਾਂ ਨੂੰ ਭਾਵੁਕ ਕਰ ਗਈਆਂ। ਇਸੇ ਤਰ੍ਹਾਂ ਐਮੀ ਵਿਰਕ, ਦਿਲਜੀਤ ਦੋਸਾਂਝ ਅਤੇ ਕੰਵਰ ਗਰੇਵਾਲ ਵਰਗੇ ਮਸ਼ਹੂਰ ਕਲਾਕਾਰ, ਉਹਨਾਂ ਦੇ ਹਮਸ਼ਕਲ ਵੀ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਦਾ ਵਿਸ਼ਾ ਬਣਾਏ ਹੋਏ ਹਨ। ਇਹ ਸਾਨੂੰ ਦਰਸਾਉਂਦਾ ਹੈ ਕਿ ਰੱਬ ਵੱਲੋਂ ਸਾਡੇ ਕਲਾਕਾਰ ਨੂੰ ਯਾਦ ਕਰਨ ਦਾ ਇੱਕ ਵੱਖਰੇ ਢੰਗ ਵਜੋਂ ਚੁਣੇ ਗਏ ਹਨ। ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਜਵੰਦੇ ਦੀ ਆਤਮਾ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਉਹਨਾਂ ਨੂੰ ਸ਼ਾਂਤੀ ਪ੍ਰਦਾਨ ਹੋਵੇ ਅਤੇ ਉਹਨਾਂ ਦੇ ਬੱਚਿਆਂ ਦੀ ਸਿਹਤਮੰਦੀ ਲਈ ਅਰਦਾਸ ਕਰਦੇ ਹਾਂ ਅਤੇ ਉਹਨਾਂ ਦੀ ਮਾਤਾ, ਪਤਨੀ ਤੇ ਭੈਣ ਨੂੰ ਵਾਹਿਗੁਰੂ ਪ੍ਰਮਾਤਮਾ ਤੰਦਰੁਸਤ ਰੱਖੇ ਅਤੇ ਉਹ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣ। ਇੱਕ ਮਾਂ ਨੂੰ ਪੁੱਤ ਤੇ ਪਤਨੀ ਨੂੰ ਪਤੀ ਦੀ ਤੇ ਭੈਣ ਨੂੰ ਭਰਾ ਦੀ ਤੇ ਬੱਚਿਆਂ ਨੂੰ ਪਿਓ ਦੀ ਘਾਟ ਤਾਂ ਕੋਈ ਪੂਰੀ ਨਹੀਂ ਕਰ ਸਕਦਾ, ਪਰ ਰਾਜਵੀਰ ਜਵੰਦੇ ਦੇ ਯਾਰ ਉਹਨਾਂ ਦੇ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਨੇ। ਸੋ ਉਮੀਦ ਕਰਦਾ ਕਿ ਉਹ ਇਦਾਂ ਹੀ ਸਦਾ ਖੜੇ ਰਹਿਣਗੇ। ਵਾਹਿਗੁਰੂ ਪਰਮਾਤਮਾ ਉਹਨਾਂ ਵਿੱਚ ਇਦਾਂ ਹੀ ਪਿਆਰ ਬਣਾਈ ਰੱਖੇ ਅਤੇ ਉਹਨਾਂ ਨੂੰ ਹੌਸਲਾ ਬਖਸ਼ੇ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।